ਹੁਣ ਕੌਣ ਹੈ ਤੁਹਾਡੇ ਵਿੱਚੋਂ ਜਿਹੜਾ ਪਹਿਲਾਂ ਪੰਜਾਬੀ ਨਹੀਂ ਸੀ ਜਾਣਦਾ ਪ- ਅੱਛੀ ਤਰ੍ਹਾਂ ਤੇ ਹੁਣ ਜਾਣਨਾ ਸ਼ੁਰੂ ਕਰ ਗਿਆ? ਹਾਂ, ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਕਸ਼ਨੀਨ ਕੌਰ ਹੈ। ਪਹਿਲੇ ਮੈਨੂੰ ਬਿਲਕੁਲ ਪੰਜਾਬੀ ਨਹੀਂ ਆਉਂਦੀ ਸੀ, ਹੁਣ ਮੈਨੂੰ ਬੜੀ
ਤੋ ਇਹ ਹੈ ਅਸੀਂ ਜੋ ਕੋਸ਼ਿਸ਼ ਕੀਤੀ, ਜੋ ਬਿਲਕੁਲ ਵੀ ਪੰਜਾਬੀ ਨਹੀਂ ਸੀ ਬੋਲ ਸਕਦੇ, ਅੱਜ ਪੰਜਾਬੀ ਬੋਲਣਾ ਸ਼ੁਰੂ ਕਰ ਗਏ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਕਿਉਂਕਿ ਤੁਸੀਂ ਮਾਂ ਬੋਲੀ ਪੰਜਾਬੀ ਨੂੰ ਅਪਣਾ ਲਿਆ ਹੈ ਔਰ ਉਮੀਦ ਕਰਦੇ ਹਾਂ ਸਾਰਿਆਂ ਨੂੰ AAPSI SAANJH TV ਵੱਲੋਂ ਇਹ ਅਪੀਲ ਕਰਦਾ ਹਾਂ ਕਿ ਮਾਂ ਬੋਲੀ ਪੰਜਾਬੀ ਨੂੰ ਆਪਣੇ ਘਰ ਘਰ ਦੇ ਵਿੱਚ ਬੋਲਿਆ ਕਰੋ, ਆਪਣੇ ਬੱਚਿਆਂ ਦੇ ਨਾਲ ਬੋਲਿਆ ਕਰੋ, ਤਾਂ ਕਿ ਮਾਂ ਬੋਲੀ ਪੰਜਾਬੀ ਨੂੰ ਉਸ ਦਾ ਬਣਦਾ ਜਿਹੜਾ ਹੈ ਉਹ ਹੱਕ ਉਹ ਮਿਲ ਸਕੇ।
Thank you.
ਦੇਖਦੇ ਰਹੋ ਆਪਸੀ ਸਾਂਝ। ਠੀਕ ਹੈ। ਅ, ਤੋ ਅੱਜ ਇਹ ਬੱਚੇ ਜਿਹੜੇ ਨੇ ਇੰਟਰਨਸ਼ਿਪ ਕੰਪਲੀਟ ਕਰਕੇ ਅ, ਸਾਡੇ ਆਫਿਸ ਦੇ ਵਿੱਚੋਂ ਜਾ ਰਹੇ ਨੇ। ਕਾਫੀ ਟਾਈਮ ਇਹਨਾਂ ਦੇ ਨਾਲ ਅਸੀਂ ਬਿਤਾਇਆ ਔਰ ਅ, ਬੜੇ ਫੈਮਿਲੀਅਰ ਹੋ ਗਏ ਸੀ। ਅ, ਕੋਸ਼ਿਸ਼ ਕਰਾਂਗੇ ਕਿ ਅ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਕੈਸਾ ਮਹਿਸੂਸ ਹੋਇਆ ਬੇਟਾ ਤੁਹਾਨੂੰ?
ਬਹੁਤ ਅੱਛਾ ਲੱਗਿਆ ਸਾਨੂੰ ਇੱਥੇ ਆ ਕੇ ਔਰ ਬਹੁਤ ਚੀਜ਼ਾਂ ਸਿੱਖਣ ਨੂੰ ਮਿਲੀਆਂ।
ਵਾਹ, ਕਿਆ ਕਿਆ ਸਿੱਖਿਆ ਤੁਸੀਂ?
ਹਾਂਜੀ, ਅਸੀਂ ਪੰਜਾਬੀ ਪੱਤਰਕਾਰੀ ਸਿੱਖੀ ਹੈ, ਪੱਤਰਕਾਰਤਾ ਕਿਸ ਤਰ੍ਹਾਂ ਨਿਭਾਉਣੀ ਹੈ, ਐਂਕਰਿੰਗ ਕਿਸ ਤਰ੍ਹਾਂ ਕਰਨੀ ਹੈ, ਇਹ ਸਭ ਕੁਝ, ਇਸ ਤਰ੍ਹਾਂ ਦੀਆਂ ਬਹੁਤ ਚੀਜ਼ਾਂ ਅਸੀਂ ਸਿੱਖੀਆਂ ਨੇ ਇੱਥੋਂ।
ਹੂੰ ਹਾਂ, ਕੀ ਨਾਮ ਹੈ ਤੁਹਾਡਾ?
ਤਨਿਸ਼ ਕੌਰ।
ਤਾਨਿਸ਼ ਕੌਰ। ਅ, ਤੁਹਾਡਾ ਕੀ ਨਾਮ ਹੈ ਬੇਟਾ?
ਮੇਰਾ ਨਾਮ ਸਨਮਪ੍ਰੀਤ ਕੌਰ।
ਸਨਮ ਜੀ, ਅ, ਕੈਸਾ ਲੱਗਿਆ ਤੁਹਾਨੂੰ ਇੰਟਰਨਸ਼ਿਪ ਦੇ ਦੌਰਾਨ?
ਅ, ਸਾਨੂੰ ਬਹੁਤ ਅੱਛਾ ਲੱਗਿਆ ਇੰਟਰਨਸ਼ਿਪ ਕਰਕੇ। ਜੋ ਅਸੀਂ ਪੰਦਰਾਂ ਦਿਨ ਦੀ ਇੱਥੇ ਇੰਟਰਨਸ਼ਿਪ ਕੀਤੀ ਪੱਤਰਕਾਰੀ ਦੇ ਰਿਲੇਟਿਡ, ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ।
ਹੂੰ
ਅਸੀਂ ਪੱਤਰਕਾਰੀ ਬਾਰੇ ਬਹੁਤ ਕੁਝ ਸਿੱਖਿਆ ਔਰ ਤੁਸੀਂ ਸਾਨੂੰ ਬਹੁਤ ਮੋਟੀਵੇਟ ਕੀਤਾ ਪੱਤਰਕਾਰੀ ਦੇ ਰਿਲੇਟਿਡ ਵੀ, ਔਰ ਮਤਲਬ ਪੱਤਰਕਾਰੀ ਤੋਂ ਬਿਨਾਂ ਵੀ ਬਹੁਤ ਕੁਝ ਸਿਖਾਇਆ ਕਿ ਲਾਈਫ ਵਿੱਚ ਕਿਸ ਤਰ੍ਹਾਂ ਸਾਨੂੰ ਮਤਲਬ ਅੱਗੇ ਵਧਣਾ ਹੈ, ਅਸੀਂ ਲਾਈਫ ਵਿੱਚ ਕੀ ਕੀ ਕਰਨਾ ਹੈ, ਸਾਡੇ ਕੀ ਗੋਲਸ ਨੇ, ਸਾਨੂੰ ਕੀ ਕਰਨਾ ਚਾਹੀਦਾ ਹੈ ਜੀ।
ਓਕੇ। ਓਕੇ, ਤੋ ਅ, ਹੁਣ ਕੌਣ ਹੈ ਤੁਹਾਡੇ ਵਿੱਚੋਂ ਜਿਹੜਾ ਪਹਿਲਾਂ ਪੰਜਾਬੀ ਨਹੀਂ ਸੀ ਜਾਣਦਾ ਪ- ਅੱਛੀ ਤਰ੍ਹਾਂ ਤੇ ਹੁਣ ਜਾਣਨਾ ਸ਼ੁਰੂ ਕਰ ਗਿਆ? ਹਾਂ, ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਕਸ਼ਨੀਨ ਕੌਰ ਹੈ। ਪਹਿਲੇ ਮੈਨੂੰ ਬਿਲਕੁਲ ਪੰਜਾਬੀ ਨਹੀਂ ਆਉਂਦੀ ਸੀ, ਹੁਣ ਮੈਨੂੰ ਬੜੀ ਅੱਛੀ ਤਰ੍ਹਾਂ ਬੋਲਣੀ ਵੀ ਆਉਂਦੀ ਹੈ।
ਓਕੇ,
ਤੁਹਾਡੇ ਕੋਲੋਂ ਮੈਨੂੰ ਬੜਾ ਕੁਝ ਸਿੱਖਣ ਨੂੰ ਮਿਲਿਆ, ਪੱਤਰਕਾਰਿਤਾ ਕੀ ਹੁੰਦੀ ਹੈ, ਪੰਜਾਬੀ 'ਚ ਕਿਸ ਤਰ੍ਹਾਂ ਬੋਲਦੇ ਹੈ ਔਰ ਐਂਕਰਿੰਗ ਕਿਸ ਤਰ੍ਹਾਂ ਕਰਦੇ ਹੈ।
ਗੁੱਡ।
ਮੈਨੂੰ ਪਤਾ ਚੱਲਿਆ ਕਿਸ ਤਰ੍ਹਾਂ ਖਬਰਾਂ ਖੋਜਦੇ ਔਰ ਦੁਨੀਆ ਤੱਕ ਪਹੁੰਚਾਉਂਦੇ ਹੈ।
ਹੂੰ
ਮੈਨੂੰ ਬਹੁਤ ਅੱਛਾ ਲੱਗਿਆ ਤੁਹਾਡੇ ਕੋਲ ਮਿਲ ਕੇ ਔਰ ਸੰਸਾਰ ਸਿੰਘ ਸਰ ਤੋਂ ਵੀ ਮਿਲ ਕੇ।
Thank you, thank you. ਤੋ ਸੰਸਾਰ ਸਿੰਘ ਜੀ ਨੇ ਤੇ ਤੁਹਾਨੂੰ ਸਾਰਾ ਡਿਟੇਲ ਵਿੱਚ ਦੱਸਿਆ ਸੀ। ਅਹ, ਤੁਸੀਂ ਪਿੱਛੇ ਪਿੱਛੇ ਛੁਪ ਰਹੇ ਹੋ। ਤੁਹਾਡਾ ਕੀ ਐਕਸਪੀਰੀਅੰਸ ਰਿਹਾ ਇਹਨਾਂ ਪੰਦਰਾਂ ਦਿਨਾਂ ਦੇ ਵਿੱਚ?
ਸਰ, ਮੇਰਾ ਬਹੁਤ ਅੱਛਾ ਐਕਸਪੀਰੀਅੰਸ ਰਿਹਾ ਹੈ। ਮੈਂ ਬਹੁਤ ਕੁਝ ਸਿੱਖਿਆ ਹੈ ਤੋਂ ਅ, ਮੈਨੂੰ ਇਹ ਪਤਾ ਲੱਗਿਆ ਕਿ ਪੱਤਰਕਾਰਿਤਾ ਕਿੱਦਾਂ ਕਰਨੀ ਹੈ ਔਰ ਪੱਤਰਕਾਰੀ ਮਤਲਬ ਕਿ ਕੈਮਰੇ ਦੇ ਸਾਹਮਣੇ ਅਸੀਂ ਕਿੱਦਾਂ ਦਾ ਐਕਸ਼ਨ ਬਣਾਉਣੇ ਆ, ਸਾਨੂੰ ਇਹ ਪਤਾ ਲੱਗਿਆ।
ਹੂੰ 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 ਪਹਿਲਾਂ ਕੈਮਰੇ ਦੇ ਸਾਹਮਣੇ ਡਰਦੇ ਸੀ, ਹੁਣ ਨਹੀਂ ਡਰਦੇ?
ਹਾਂਜੀ, ਬਹੁਤ। ਹੁਣ ਵੀ ਥੋੜਾ ਹੈ, ਲੇਕਿਨ ਹੁਣ ਥੋੜਾ ਕੌਨਫੀਡੈਂਸ ਆ ਗਿਆ ਤੁਹਾਡੇ ਤੁਹਾਡੇ ਦੇ ਤੁਹਾਡੇ ਥਰੂ,
ਕੌਨਫੀਡੈਂਸ ਆ ਗਿਆ। ਮੈਨੂੰ ਦੇਖ ਕੇ ਜਾਂ ਕੈਮਰੇ ਨੂੰ ਦੇਖ ਕੇ?
ਤੁਹਾਨੂੰ ਦੇਖ ਕੇ।
Thank you, thank you. ਬਹੁਤ ਸਾਰੇ ਬੱਚੇ ਨੇ, ਮੈਂ ਕਹਾਂਗਾ ਅਹ, ਤੁਹਾਡਾ ਕੀ ਨਾਮ ਹੈ?
मेरा नाम सिमरनजीत कौर है।
ਹਾਂ ਸਿਮਰਨ ਜੀ, ਅਹ, ਕੈਸਾ ਮਹਿਸੂਸ ਹੋਇਆ?
सर, बहुत अच्छा लगा। पंद्रह दिन में आपने हमें बहुत कुछ बताया, मतलब इतने कम टाइम में हम पत्रकारी के
ਅਸੀਂ ਪੰਜਾਬੀ ਚ ਗੱਲ ਕਰ ਸਕਦੇ ਹਾਂ ਕਿਉਂਕਿ ਤੁਹਾਨੂੰ ਪਹਿਲਾਂ ਨਹੀਂ ਸੀ ਆਉਂਦੀ, ਥੋੜੀ ਥੋੜੀ ਕਰਨ ਕੋਸ਼ਿਸ਼ ਕਰੋ।
सर थोड़ा ਸਰ, ਇਹਨਾਂ ਪੰਦਰਾਂ ਦਿਨਾਂ 'ਚ ਅਹ, ਸਾਨੂੰ ਬਹੁਤ ਮਤਲਬ ਇੰਨੇ ਕਮ ਟਾਈਮ 'ਚ ਅ, ਤੁਸਾਂ ਸਾਨੂੰ ਬਹੁਤ ਕੁਝ ਵੱਧ ਚੀਜ਼ਾਂ।
ਹਾਂ ਹਾਂ ਤੋ ਇਹ ਹੈ ਅਸੀਂ ਜੋ ਕੋਸ਼ਿਸ਼ ਕੀਤੀ, ਜੋ ਬਿਲਕੁਲ ਵੀ ਪੰਜਾਬੀ ਨਹੀਂ ਸੀ ਬੋਲ ਸਕਦੇ, ਅੱਜ ਪੰਜਾਬੀ ਬੋਲਣਾ ਸ਼ੁਰੂ ਕਰ ਗਏ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਕਿਉਂਕਿ ਤੁਸੀਂ ਮਾਂ ਬੋਲੀ ਪੰਜਾਬੀ ਨੂੰ ਅਪਣਾ ਲਿਆ ਹੈ ਔਰ ਉਮੀਦ ਕਰਦੇ ਹਾਂ ਕਿ ਤੁਹਾਡੇ ਤੋਂ ਬਾਅਦ ਵਾਲੀ ਜਿਤਨੀ ਵੀ ਜਨਰੇਸ਼ਨ ਹੋਏਗੀ, ਉਹ ਸਭ ਤੋਂ ਪਹਿਲੇ ਪਹਿਲ ਜਿਹੜੀ ਹੈ ਪੰਜਾਬੀ ਨੂੰ ਦੇਵੇਗੀ।
Thank you sir. ਜੀ। ਜੀ ਸਰ, ਜ਼ਰੂਰ ਮੈਂ।
ਜ਼ਰੂਰ ਦੇਵੇਗੀ। ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਦਿਲਸ਼ੀਨ ਕੌਰ ਹੈ।
ਅ, ਦਿਲਸ਼ੀਨ ਜੀ, ਅ, ਕੀ ਮਹਿਸੂਸ ਕਰਦੇ ਹੋ ਅੱਜ? ਜਾ ਰਹੇ ਹੋ ਤੁਸੀਂ, ਸਰਟੀਫਿਕੇਟ ਹੱਥ 'ਚ ਫੜ ਕੇ ਕਾਲਜ ਦੇਣਾ, ਇਸ ਤੋਂ ਬਾਅਦ ਭੁੱਲ ਤਾਂ ਨਹੀਂ ਜਾਓਗੇ?
ਹਾਂਜੀ। ਨਹੀਂ ਨਹੀਂ, ਬਿਲਕੁਲ ਨਹੀਂ ਭੁੱਲਾਂਗੇ। ਅਸੀਂ ਪ੍ਰਾਊਡ ਫੀਲ ਕਰ ਰਹੇ ਹਾਂ। ਤੁਸੀਂ ਸਾਨੂੰ ਪੱਤਰਕਾਰੀ ਦੇ ਬਾਰੇ ਇੰਨਾ ਕੁਛ ਦੱਸਿਆ, ਕੈਮਰੇ ਦੇ ਸਾਹਮਣੇ ਕਿਵੇਂ ਖੜ੍ਹੇ ਹੋਣਾ, ਕਿਵੇਂ ਡਿਸਿਪਲਿਨ 'ਤੇ ਰਹਿਣਾ, ਸਭ ਕੁਛ ਦੱਸਿਆ ਔਰ ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ। ਤੁਸੀਂ ਸਾਨੂੰ ਬਹੁਤ ਮੋਟੀਵੇਟ ਕੀਤਾ।
Thank you. ਤੋਂ ਇਹ ਅ, ਸਾਰੇ ਬੱਚੇ ਸਨ, ਅ, ਇੱਕ ਬੇਟੀ ਅ, ਮੇਰੇ ਖਿਆਲ ਚ ਰਹਿ ਗਈ ਹੈ। ਅ, ਕੀ ਨਾਮ ਹੈ ਤੁਹਾਡਾ?
ਜਸਪ੍ਰੀਤ ਕੌਰ।
ਅ, ਜਸਪ੍ਰੀਤ ਜੀ, ਅ, ਮੈਨੂੰ ਲੱਗਦਾ ਹੈ ਕਿ ਤੁਸੀਂ ਪੰਜਾਬੀ ਟੱਚ ਬੋਲਦੇ ਸੀ ਪਹਿਲਾਂ ਹੀ, ਤੇ ਹੁਣ ਕਿਸ ਤਰ੍ਹਾਂ ਕਰੋਗੇ ਅੱਗੇ ਕੁਝ ਐਂਕਰਿੰਗ ਜਾਂ ਇਸ ਸਕਿੱਲ ਨੂੰ ਕਿਸ ਜਗ੍ਹਾ ਤੇ ਯੂਜ਼ ਕਰਨ ਦੀ ਕੋਸ਼ਿਸ਼ ਕਰੋਗੇ?
ਹਾਂਜੀ ਜੀ, ਸਟਾਰਟਿੰਗ ਤੋਂ ਹੀ। ਅੱਗੇ ਵੀ ਬਹੁਤ ਜਗ੍ਹਾ ਨੇ ਤਾਂ ਸੈਕਿੰਡ ਆਪਸ਼ਨ ਸੈਕਿੰਡ ਆਪਸ਼ਨ ਵੀ ਲੈ ਹੀ ਸਕਦੇ ਹਾਂ ਕਿ ਅੱਗੇ ਪੱਤਰਕਾਰੀ ਕਰਾਂਗੇ ਅਗਰ ਕੋਈ ਹੋਰ ਆਪਸ਼ਨ ਨਹੀਂ ਮਿਲਿਆ।
ਹੂੰ
ਤੇ ਬਹੁਤ ਵਧੀਆ ਲੱਗਾ ਆਪ ਜੀ ਨਾਲ ਜੁੜ ਕੇ, ਇੱਦਾਂ ਬਹੁਤ ਪਤਾ ਚੱਲਿਆ ਸਾਨੂੰ ਪੱਤਰਕਾਰੀ ਦੇ ਬਾਰੇ ਇੰਟਰਨਸ਼ਿਪ ਦੇ ਦੁਆਰਾ।
ਹੂੰ ਹੂੰ ਤੋ ਕੋਸ਼ਿਸ਼ ਕਰਿਓ ਕਿ ਇਸ ਪੱਤਰਕਾਰਤਾ ਹੀ ਨਹੀਂ, ਮਾਂ ਬੋਲੀ ਪੰਜਾਬੀ ਨੂੰ ਜ਼ਰੂਰ ਅਪਣਾ ਕੇ ਰੱਖਿਓ ਤੇ ਹੋਰਾਂ ਨੂੰ ਵੀ ਜ਼ਰੂਰ ਦੇਣਾ।
ਧੰਨਵਾਦ। ਜੀ ਜ਼ਰੂਰ।
ਤੁਸੀਂ ਇਹ ਅਹ, ਕਹਿਣਾ ਹੈ ਕਿ ਸਾਰੇ ਹੀ ਮਾਂ ਬੋਲੀ ਪੰਜਾਬੀ ਦੇ ਨਾਲ ਜੁੜਨ।
ਹਾਂਜੀ। ਹਾਂਜੀ ਜੀ।
ਠੀਕ ਹੈ। ਤੋ ਮਾਂ ਬੋਲੀ ਪੰਜਾਬੀ ਅਤੇ ਪੰਜਾਬੀ ਪੱਤਰਕਾਰਤਾ ਦੇ ਬਾਰੇ ਦੇ ਵਿੱਚ ਇਹਨਾਂ ਬੱਚਿਆਂ ਦੇ ਨਾਲ ਅਸੀਂ ਕਾਫੀ ਦਿਨ ਗੱਲਬਾਤ ਕੀਤੀ ਔਰ ਗੱਲਬਾਤ ਕਰਨ ਤੋਂ ਬਾਅਦ ਅੱਜ ਇਹ ਆਪਣੀ ਤਰਫੋਂ ਅਸੀਂ ਜੋ ਕਰੀਮ ਕੱਢ ਸਕਦੇ ਸੀ, ਉਹ ਤੁਹਾਡੇ ਸਾਹਮਣੇ ਪੇਸ਼ ਕੀਤੀ ਹੈ। ਹੁਣ ਉਮੀਦ ਕਰਦੇ ਹਾਂ ਕਿ ਮਾਂ ਬੋਲੀ ਪੰਜਾਬੀ ਅਤੇ ਪੰਜਾਬੀ ਪੱਤਰਕਾਰਤਾ ਨੂੰ ਜਿੰਦਾ ਰੱਖਣ ਦੇ ਲਈ ਇਹਨਾਂ ਦੇ ਵਿੱਚੋਂ ਹੀ ਕਈ ਅ, ਬੱਚੇ ਜਿਹੜੇ ਨੇ ਉਹ ਨਿ- ਨਿਖਰ ਕੇ ਅੱਗੇ ਆਉਣਗੇ। ਔਰ ਖਾਸ ਕਰਕੇ ਮੈਂ ਫਿਰ ਤੋਂ ਸਾਰਿਆਂ ਨੂੰ AAPSI SAANJH TV ਵੱਲੋਂ ਇਹ ਅਪੀਲ ਕਰਦਾ ਹਾਂ ਕਿ ਮਾਂ ਬੋਲੀ ਪੰਜਾਬੀ ਨੂੰ ਆਪਣੇ ਘਰ ਘਰ ਦੇ ਵਿੱਚ ਬੋਲਿਆ ਕਰੋ, ਆਪਣੇ ਬੱਚਿਆਂ ਦੇ ਨਾਲ ਬੋਲਿਆ ਕਰੋ, ਤਾਂ ਕਿ ਮਾਂ ਬੋਲੀ ਪੰਜਾਬੀ ਨੂੰ ਉਸ ਦਾ ਬਣਦਾ ਜਿਹੜਾ ਹੈ ਉਹ ਹੱਕ ਉਹ ਮਿਲ ਸਕੇ। ਦੇਖਦੇ ਰਹੋ AAPSI SAANJH TV, ਇਸੇ ਤਰ੍ਹਾਂ ਦੀਆਂ ਹੋਰ ਵੀ ਖਬਰਾਂ, ਹੋਰ ਵੀ ਅ, ਜੋ ਇਵੈਂਟਸ ਨੇ ਉਹ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ, ਧੰਨਵਾਦ ਜੀ।